ਕੰਗਣਾ ਰਣੌਤ ਕੰਗਣਾ ਰਣੌਤ ਦੇ ਟਵੀਟ ਨੇ ਬੀਜੇਪੀ ਨੂੰ, ਭਾਜਪਾ ਨੂੰ ਹੀ ਮੁਸੀਬਤ 'ਚ ਪਾਤਾ। ਕੰਗਣਾ ਰਣੌਤ ਨੇ ਆਪਣੇ ਵੱਲੋਂ ਤਾਂ ਨਰਿੰਦਰ ਮੋਦੀ ਦੀ ਤਾਰੀਫ ਕਰਦਿਆਂ ਉਸ ਨੂੰ ਸਭ ਦਾ ਬਾਪ ਦੱਸਿਆ ਸੀ, ਪਰ ਕਹਿੰਦੇ ਕਿ ਭਾਜਪਾ ਨੂੰ ਫਿਕਰ ਪੈ ਗਿਆ ਕਿ ਕਿਤੇ ਇਸ ਟਵੀਟ ਤੋਂ ਟਰੰਪ ਸਾਹਿਬ ਨਾਰਾਜ਼ ਨਾ ਹੋ ਜਾਣ, ਤੇ ਟਰੰਪ ਨੂੰ ਨਿਸ਼ਾਨੇ ਤੇ ਲੈਣ ਵਾਲਾ ਕੰਗਣਾ ਰਣੌਤ ਦਾ ਟਵੀਟ ਭਾਜਪਾ ਨੇ ਕਰਾਇਆ ਡਿਲੀਟ। ਫਿਰ ਬਿਲਕੁਲ ਜੀ, ਮੈਂਬਰ ਪਾਰਲੀਮੈਂਟ ਹੈ ਕੰਗਣਾ ਰਣੌਤ, ਉਹਨੇ ਟਰੰਪ ਨੂੰ ਅਲਫਾ ਪੁਰਸ਼ ਦੱਸਿਆ। ਅਲਫਾ ਪੁਰਸ਼ ਮਤਲਬ ਹੁੰਦਾ ਬਹੁਤ ਪ੍ਰਭਾਵਸ਼ਾਲੀ ਬੰਦਾ। ਕਹਿੰਦੀ ਕਿ ਟਰੰਪ ਹੈ ਜਿਹੜਾ ਉਹ ਅਲਫਾ ਪੁਰਸ਼ ਹੈ, ਪਰ ਕਹਿੰਦੀ ਨਰਿੰਦਰ ਮੋਦੀ ਅਲਫਾ ਪੁਰਸ਼ ਦਾ ਵੀ ਬਾਪ ਹੈ, ਸਭ ਦਾ ਬਾਪ ਹੈ ਕਹਿੰਦੀ। ਤੇ ਫਿਰ ਜੇਪੀ ਨੱਡਾ ਨੇ ਕਹਿੰਦੇ ਸਿੱਧੀ ਪਹੁੰਚ ਅਪਰੋਚ ਕੀਤੀ ਕੰਗਣਾ ਰਣੌਤ ਕਰ ਕਿ ਤੈਨੂੰ ਇਹੀ ਕੰਮ ਹੈ, ਤੂੰ ਪੰਗਾ ਹੀ ਸੇੜ ਕੇ ਰੱਖਣਾ। ਆਪਣੇ ਵੱਲੋਂ ਤਾਂ ਵਿਚਾਰੀ ਸੋਹਲੇ ਗਾਉਣਾ ਚਾਹੁੰਦੀ ਹੈ, ਆਪਣੇ ਵੱਲੋਂ ਤਾਂ ਤਾਰੀਫ ਕਰਨਾ ਚਾਹੁੰਦੀ ਹੈ, ਤੇ ਫਸ ਜਾਂਦੀ ਹੈ ਉਲਟੇ ਪੰਗੇ 'ਚ। ਕਦੇ ਥੱਪੜ ਕਾਂਡ, ਕਦੇ ਕਿਸਾਨੀ ਮਸਲੇ ਦੇ ਉੱਤੇ ਗਲਤ ਟਿੱਪਣੀ ਕਰਕੇ ਕਿ ਸੌ ਸੌ ਰੁਪਈਏ ਦਿਹਾੜੀ ਲੈ ਕੇ ਧਰਨੇ ਤੇ ਆਉਂਦੀਆਂ ਨੇ ਬੀਬੀਆਂ ਜੀ, ਫਿਰ ਮਾਫੀਆਂ, ਫਿਰ ਘੇਰਾਬੰਦੀ, ਹੈ ਨਾ। ਤੇ ਫਿਰ ਪਹਿਲਾਂ ਵੀ ਹੋਰ ਬਥੇਰੇ ਬੇਲੋੜੇ ਪੰਗੇ ਰਹੇ ਨੇ। ਇਸ ਤੋਂ ਪਹਿਲਾਂ ਵੀ ਉਹਨੇ ਮੋਦੀ ਦੇ ਲਈ ਖਾਸਾ ਕੁਛ ਪੰਗੇ ਪਾਉਂਦੀ ਰਹੀ ਹੈ। ਮਈ ਵੀਹ ਸੌ ਚੌਵੀ ਚ ਇੱਕ ਇੰਟਰਵਿਊ 'ਚ ਕੰਗਣਾ ਨੇ ਹੈਂ ਇਹ ਇੱਥੋਂ ਤੱਕ ਕਿਹਾ ਸੀਗਾ ਕਿ ਇੰਨੇ ਛੋਟੇ ਸਮੇਂ 'ਚ ਐਡੇ ਵੱਡੇ ਮੁਕਾਮ ਤੇ ਪਹੁੰਚਣਾ ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ, ਇਹ ਸਧਾਰਨ ਬੰਦਾ ਨਹੀਂ, ਦੈਵੀ ਸ਼ਕਤੀ ਹੁੰਦੀ ਹੈ। ਮਹਾਰਾਸ਼ਟਰ ਵਿਧਾਨ ਸਭਾ ਚੋਣਾਂ 'ਚ ਵੀ ਭਾਜਪਾ ਦੀ ਜਿੱਤ ਤੇ ਕੰਗਣਾ ਨੇ ਕਿਹਾ ਸੀ ਕਿ ਅੱਜ ਭਾਰਤ ਦੀ ਜਨਤਾ ਬ੍ਰਾਂਡ ਬ੍ਰਾਂਡ ਉੱਤੇ ਬ੍ਰਾਂਡ ਤੇ ਭਰੋਸਾ ਕਰਦੀ ਆ ਤੇ ਨਰਿੰਦਰ ਮੋਦੀ ਖੁਦ ਇੱਕ ਬ੍ਰਾਂਡ ਆ। ਇਹ ਤੋਂ ਪਹਿਲਾਂ ਨਰਿੰਦਰ ਮੋਦੀ ਨੂੰ ਭਗਵਾਨ ਰਾਮ ਦਾ ਅਵਤਾਰ, ਹੈ ਨਾ, ਜਾਂ ਸਧਾਰਨ ਮਾਨਵ ਨਹੀਂ, ਅਜਿਹੇ ਕਈ ਟੈਗ ਦੇ ਚੁੱਕੀ ਹੈ। ਪਰ ਅੱਜ ਵਾਲਾ ਟਵੀਟ ਤਾਂ ਉਹਦਾ ਸਿਰਾ ਸੀ। ਟਵੀਟ ਕੀ ਸੀ ਪਹਿਲਾਂ ਉਹ ਦੇਖੋ। ਕੰਗਣਾ ਨੇ ਪੀਐਮ ਮੋਦੀ ਤੇ ਟਰੰਪ ਦੀ ਤੁਲਨਾ ਨਾਲ ਜੁੜੇ ਤਿੰਨ ਪੁਆਇੰਟ ਲਿਖ ਕੇ ਪੁੱਛਿਆ। ਕਹਿੰਦੀ ਉਹ ਅਮਰੀਕਾ ਰਾਸ਼ਟਰਪਤੀ ਹੈ, ਪਰ ਦੁਨੀਆ ਦੇ ਲਈ ਸਭ ਤੋਂ ਪਸੰਦੀਦਾ ਜੇਕਰ ਕੋਈ ਲੀਡਰ ਹੈਗਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਦੂਜਾ ਪੁਆਇੰਟ ਉਹਨੇ ਲਿਖਿਆ, ਟਰੰਪ ਦਾ ਇਹ ਦੂਜਾ ਕਾਰਜਕਾਲ ਹੈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਤੀਜਾ ਕਾਰਜਕਾਲ ਹੈ। ਤੀਸਰਾ ਪੁਆਇੰਟ ਕਹਿੰਦੀ ਕੋਈ ਸ਼ੱਕ ਨਹੀਂ ਟਰੰਪ ਅਲਫਾ ਪੁਰਸ਼ ਹੈ, ਮਤਲਬ ਬਹੁਤ ਪ੍ਰਭਾਵਸ਼ਾਲੀ ਬੰਦਾ ਹੈ, ਪਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਲਫਾ ਪੁਰਸ਼ ਦੇ ਵੀ ਬਾਪ ਨੇ। ਕੰਗਣਾ ਇਹ ਤਿੰਨ ਪੁਆਇੰਟ ਦੇ ਵਿੱਚ ਆਖਰੀ ਪੁਆਇੰਟ ਜਦੋਂ ਇਹ ਲਿਖਦੀ ਆ ਕਿ ਅਲਫਾ ਪੁਰਸ਼ ਮਤਲਬ ਟਰੰਪ ਦੇ ਵੀ ਬਾਪ ਨੇ, ਤੇ ਫਿਰ ਭਾਜਪਾ ਨੂੰ ਦੱਸਤਾ, ਪਰ ਇਹਦੀ ਭਾਜਪਾ ਦਾ ਟਰੰਪ ਦੇ ਨਾਂ ਤੇ ਕੁਸਕ ਨਹੀਂ ਰਹੀ ਅਜੇ ਤੱਕ, ਅਜੇ ਤੱਕ ਬੋਲ ਕੇ ਰਾਜੀ ਨਹੀਂ। ਉਹਨੇ ਜਿੰਨੇ ਸਵਾਲ ਖੜੇ ਕੀਤੇ ਨੇ, ਜਿੰਨੇ ਹੈ ਇਹਨਾਂ ਲਈ ਮੁਸੀਬਤ ਖੜੀ ਕੀਤੀ ਆ, ਜਿਵੇਂ ਉਹ ਚੜਿਆ ਆਉਂਦਾ ਕਿ ਲਿਆਓ ਵੀ ਤੁਹਾਡਾ ਟ੍ਰੇਡ ਆ ਕਰਾ ਦੂੰ, ਮੈਂ ਸਮਝੌਤਾ ਕਰਾਇਆ, ਮੈਂ ਜੇ ਤੁਹਾਡਾ ਵਪਾਰ ਬੰਦ ਕਰਾ ਦੂੰ, ਮੈਂ ਜ਼ੀਰੋ ਤੇ ਟੈਰਿਫ ਤੇ ਮੇਰੇ ਤੇ ਮਗਰ ਭਾਰਤ ਆ ਫਿਰਦਾ, ਇਹੋ ਜਿਹੀ ਬਿਆਨੀਆਂ ਉਹਦੇ ਤੇ ਪ੍ਰਧਾਨ ਮੰਤਰੀ ਸਾਹਿਬ ਬੋਲਦੇ ਨਹੀਂ, ਉਹਦੇ ਤੇ ਕੇਂਦਰ ਸਰਕਾਰ ਬੋਲਦੀ ਨਹੀਂ। ਤੇ ਕੰਗਣਾ ਨੇ ਟਰੰਪ ਦਾ ਬਾਪ ਦੱਸਤਾ ਮੋਦੀ ਨੂੰ, ਤੇ ਫਿਰ ਆਪ ਹੀ ਦੱਸਿਆ, ਕਹਿੰਦੀ ਫਿਰ ਜੇਪੀ ਨੱਡਾ ਜੀ ਨੇ ਇਹ ਪੋਸਟ ਡਿਲੀਟ ਕਰਾਈ ਹੈ। ਲਓ ਜੀ, ਕਰ ਲਓ ਕਿ ਉਹਨੂੰ ਪੜ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।